ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਜਿਨ੍ਹਾਂ ਨੂੰ ਜਈਏ ਲੱਗੇ ਨੇ ਜਾਂ ਪੈਰ ਵਿੱਚ ਅੱਧਾ ਜਈਆ ਆਇਆ ਹੈ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਦੱਦੇ ਬਿਹਾਰੀ, ਪੱਪੇ ਕੰਨਾ, ਜਈਆ, ਊੜੇ ਔਂਕੜ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ। ਜਦੋਂ ਇਸ ਨੂੰ ਆਪਾਂ ਉਚਾਰਨ ਕਰਨਾ ਹੈ, ਬੋਲਣਾ ਹੈ, ਕਿਵੇਂ ਬੋਲਣਾ ਹੈ? ਦੀਪਾਯਉ, ਦੀਪਾਯਉ, ਦੀਪਾਯਉ ਕਿਵੇਂ ਬਣੇਗਾ? ਦੱਦੇ ਬਿਹਾਰੀ, ਪੱਪੇ ਕੰਨਾ, ਈੜੀ ਸਿਹਾਰੀ, ਜਿਹੜਾ ਜਈਆ ਲੱਗੇ ਇੱਥੇ ਐੜਾ ਮੁਕਤਾ ਬਣ ਜਾਣਾ ਹੈ, ਊੜੇ ਔਂਕੜ। ਦੀਪਾਯਉ, ਦੀਪਾਯਉ ਉਚਾਰਨ ਕਰਨਾ। ਅੱਗੇ ਆ ਗਿਆ ਮੰਮੇ ਸਿਹਾਰੀ, ਲੱਲੇ ਕੰਨਾ, ਜਈਆ, ਊੜੇ ਔਂਕੜ। ਇਸ ਦਾ ਉਚਾਰਨ ਹੈ ਮਿਲਾਇਓ। ਮਿਲਾਇਓ ਕਿਵੇਂ ਬਣੇਗਾ? ਮੰਮੇ ਸਿਹਾਰੀ, ਲੱਲੇ ਕੰਨਾ, ਈੜੀ ਸਿਹਾਰੀ, ਐੜਾ, ਊੜੇ ਔਂਕੜ। ਈੜੀ ਸਿਹਾਰੀ, ਐੜਾ ਮੁਕਤਾ ਹੈ, ਊੜੇ ਔਂਕੜ। ਮਿਲਾਇਓ, ਮਿਲਾਇਓ ਉਚਾਰਨ ਕਰਨਾ। ਐੜਾ ਵਾਵਾ ਤੱਤਾ, ਰਾਰੇ ਸਿਹਾਰੀ, ਥੱਲੇ ਸੰਗਤ ਜੀ ਜਈਆ ਲੱਗਾ ਅੱਧਾ, ਇਹਨੇ ਇੱਥੇ ਐੜਾ ਮੁਕਤਾ ਬਣ ਜਾਣਾ, ਊੜੇ ਔਂਕੜ ਪੈ ਜਾਣਾ। ਇਸ ਦਾ ਉਚਾਰਨ ਹੈ ਅਵਤਰਿਓ, ਅਵਤਰਿਓ। ਤੱਤਾ, ਰਾਰੇ ਸਿਹਾਰੀ, ਐੜਾ ਤੇ ਊੜੇ ਔਂਕੜ। ਡੱਡੇ ਔਂਕੜ, ਬੱਬੇ ਟਿੱਪੀ, ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ ਤੇ ਅੱਗੇ ਸੰਗਤ ਜੀ ਇਹ ਜਿਹੜਾ ਹਾਹਾ ਮੁਕਤਾ ਹੈ। ਕਈ ਸੰਗਤਾਂ ਸਮਝ ਲੱਗਦੀਆਂ ਕਿ ਜਿਹੜਾ ਥੱਲੇ ਲੱਗਾ ਇਹ ਹਾਹਾ ਲੱਗਾ ਹੋਇਆ ਹੈ। ਨਹੀਂ, ਇਹ ਅੱਧਾ ਜਈਆ ਲੱਗਾ ਹੈ, ਇਹਨੇ ਐੜਾ ਮੁਕਤਾ ਬਣਨਾ ਹੈ। ਉਚਾਰਨ ਜਦੋਂ ਕਰਨਾ ਹੈ, ਡੱਡੇ ਔਂਕੜ, ਬੱਬੇ ਟਿੱਪੀ ਆ, ਤੱਤੇ ਨੂੰ ਸਿਹਾਰੀ ਪੈ ਜਾਣੀ ਹੈ, ਐੜਾ ਤੇ ਹਾਹਾ ਇਹ ਦੋਨੇ ਅੱਖਰ ਮੁਕਤੇ ਰਹਿਣਗੇ। ਤੱਤੇ ਸਿਹਾਰੀ, ਐੜਾ ਹਾਹਾ, ਡੁਬੰਤਹਿ, ਇਸ ਤਰ੍ਹਾਂ ਉਚਾਰਨ ਕਰਨਾ। ਮੰਮੇ ਸਿਹਾਰੀ, ਲੱਲੇ ਸਿਹਾਰੀ, ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਇਸ ਦਾ ਜਿਹੜਾ ਉਚਾਰਨ ਇੱਥੇ ਐੜਾ ਬਣ ਜਾਣਾ, ਊੜੇ ਔਂਕੜ। ਇਸ ਦਾ ਉਚਾਰਨ ਹੈ ਮਿਲਿਓ, ਮਿਲਿਓ, ਮਿਲਿਓ ਉਚਾਰਨ ਕਰਨਾ ਹੈ। ਲੱਲੇ ਕੰਨਾ, ਜਈਆ, ਊੜੇ ਔਂਕੜ। ਇਸ ਦਾ ਉਚਾਰਨ ਹੈ ਲਾਇਓ, ਲਾਇਓ। ਲੱਲੇ ਕੰਨਾ, ਈੜੀ ਸਿਹਾਰੀ, ਊੜੇ ਔਂਕੜ, ਲਾਇਓ। ਐੜੇ ਕੰਨਾ, ਜਈਆ ਮੁਕਤਾ ਹੈ, ਊੜੇ ਔਂਕੜ। ਇਸ ਦਾ ਉਚਾਰਨ ਹੈ ਆਇਓ। ਐੜੇ ਕੰਨਾ, ਈੜੀ ਸਿਹਾਰੀ, ਊੜੇ ਔਂਕੜ ਉਚਾਰਨ ਹੋਵੇਗਾ, ਕਿਉਂਕਿ ਸੰਗਤ ਜੀ ਇੱਥੇ ਹੁਣ ਇਹਨੇ ਈੜੀ ਸਿਹਾਰੀ ਬਣ ਜਾਣਾ। ਇਸ ਦਾ ਉਚਾਰਨ ਹੈ ਆਇਓ, ਆਇਓ ਉਚਾਰਨ ਕਰਨਾ, ਆਜੋ ਨਹੀਂ ਕਹਿਣਾ, ਆਇਓ। ਇਸ ਦਾ ਉਚਾਰਨ ਕਰਨਾ ਈੜੀ ਐੜੇ ਕੰਨਾ, ਈੜੀ ਸਿਹਾਰੀ, ਐੜਾ, ਊੜੇ ਔਂਕੜ। ਜਿਹੜਾ ਇਹ ਈੜੀ ਸਿਹਾਰੀ ਜਈਏ ਦੇ ਵਿੱਚੋਂ ਨਿਕਲਦੀ ਹੈ, ਪਰ ਇੱਥੇ ਜਈਏ ਨੇ ਮੁਕਤਾ ਐੜਾ ਮੁਕਤਾ ਹੀ ਬਣਨਾ ਹੁੰਦਾ ਹੈ, ਕਿਤੇ ਵੀ ਹੈ, ਪਰ ਜਈਏ ਦੇ ਵਿੱਚੋਂ ਹੀ ਈੜੀ ਨਿਕਲਦੀ ਹੈ। ਈੜੀ ਸਿਹਾਰੀ, ਊੜੇ ਐੜਾ, ਊੜੇ ਔਂਕੜ। ਆਇਓ, ਲਾਇਓ, ਮਿਲਿਓ, ਡੁਬੰਤਹਿ, ਅਵਤਰਿਓ, ਮਿਲਾਇਓ, ਦੀਪਾਇਓ। ਇਸ ਤਰ੍ਹਾਂ ਉਚਾਰਨ ਕਰਨਾ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।